ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਆ ਕਿ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀਡੀਓ ਪਾਈ ਸੀਗੀ ਆਲੂ ਵਾਲੇ ਪਰੌਂਠੇ ਤੇ ਉਹਦੇ ਵਿੱਚ ਮੋਰਿੰਗਾ ਪਾਊਡਰ ਪਾਇਆ ਸੀਗਾ, ਤੇ ਭੈਣ ਭਰਾਵਾਂ ਨੇ ਇੱਕ ਦੋ ਜਣਿਆਂ ਨੇ ਕਮੈਂਟ ਕੀਤੇ ਸੀ ਕਿ ਦੀਦੀ ਤੁਸੀਂ ਲਿਖ ਕੇ ਦੱਸੋ ਕਿ ਹੈ ਕੀ ਚੀਜ਼ ਆ। ਵੈਸੇ ਮੈਂ ਪਹਿਲਾਂ ਵੀਡੀਓ ਪਾਈਆਂ ਸੀ, ਉਹਦੇ ਵਿੱਚ ਵੀ ਦੱਸਿਆ ਸੀ ਕਿ ਸੁਹੰਜਣਾ ਦਾ ਜਿਹੜਾ ਬੂਟਾ ਹੁੰਦਾ ਆ, ਲੇਕਿਨ ਕੁਝ ਖਾਸ ਕੁਆਲਿਟੀ ਦਾ ਆ, ਜਿਹੜਾ ਆਪਾਂ ਕਿ ਮੈਡੀਸਨ ਦੇ ਰੂਪ ਦੇ ਵਿੱਚ ਇਹਨੂੰ ਮਤਲਬ ਵਰਤ ਸਕਦੇ ਆ। ਤੇ ਇਹ ਵਾਲਾ ਜਿਹੜਾ ਆਨਲਾਈਨ ਮਿਲ ਜਾਂਦਾ ਵਾ। ਆਪਾਂ ਹੁਣ ਜਿਹੜੀ ਨੈਕਸਟ ਵੀਡੀਓ ਪਾਵਾਂਗੇ, ਅਚਾਰ ਦੀ ਵੀਡੀਓ ਬਣਾਈ ਆ, ਤੇ ਉਹਦੇ ਵਿੱਚ ਆਪਾਂ ਨੰਬਰ ਜਿਹੜਾ ਵਾ ਫਿਰ ਸਕਰੀਨ ਤੇ ਦੇ ਦੇਵਾਂਗੇ। ਅਚਾਰ ਦੀ ਵੀਡੀਓ ਵੈਸੇ ਪਹਿਲਾਂ ਪੈ ਚੁੱਕੀ ਹੈ, ਲੇਕਿਨ ਸਪੈਸ਼ਲ ਫਿਰ ਇੱਥੇ ਪਵਾਇਆ।
ਨਹੀਂ, ਅਚਾਰ ਦਾ ਸਾਨੂੰ ਪਤਾ ਵਾ, ਤੁਸੀਂ ਸੋਇਆ ਟਿੱਕਾ ਕਿਹਾ ਸੀ ਪਿਛਲੀ ਵਾਰ।
ਸੋਇਆ ਟਿੱਕਾ ਪੁੱਤ, ਅਚਾਰ ਫਿਰ ਮਾਮਾ ਜੀ ਨੇ ਤੇਰੇ ਨੇ ਲਿਆ ਕੇ ਦਿੱਤਾ, ਹੁਣ ਮਿਰਚਾਂ ਤੇ ਪਾ ਦਿੱਤਾ ਆ।
ਕਾਹਦਾ ਪਾਉਣਾ ਵਾ?
ਨਿੰਬੂ ਦਾ।
ਆਲਰੇਡੀ ਪਾ ਦਿੱਤਾ। ਹਾਂ, ਤੇ ਸੋਇਆ ਟਿੱਕਾ ਤੇਰਾ ਸਵੇਰੇ ਬਣ ਜੂਗਾ।
ਠੀਕ।
ਠੀਕ ਆ।
ਉਹ ਕੀ ਹੁੰਦਾ?
ਹੂੰ।
ਉਹਦੇ ਵਿੱਚ ਅਸਲੀ ਨਹੀਂ, ਮੇਨ ਗੱਲ ਇਹੀ ਨਾ ਕਿ ਪੁੱਛਿਆ ਗਿਆ ਸੀਗਾ, ਅਹ ਅਸੀਂ ਇਹੀ ਦੱਸਿਆ ਸੀਗਾ ਕਿ ਜਿਹੜਾ ਮੋਰਿੰਗਾ ਪਾਊਡਰ ਆ, ਆਨਲਾਈਨ ਆਰਾਮ ਨਾਲ ਮੰਗਵਾ ਕੇ ਤੇ ਖਾ ਸਕਦੇ ਆ। ਉਹ ਜ਼ਿਆਦਾਤਰ ਜਿਹੜਾ ਪ੍ਰੈਗਨੈਂਟ ਲੇਡੀਜ਼ ਹੁੰਦੀਆਂ, ਸਿਰਫ ਉਹਨਾਂ ਨੂੰ ਪਰਹੇਜ਼ ਕਰਨ ਦੀ ਲੋੜ ਆ, ਬਾਕੀ ਤੇ ਆਰਾਮ ਨਾਲ ਚਲੋ ਖਾ ਸਕਦੇ ਆ, ਹਨਾ। ਤੇ ਇੱਕ ਕਮੈਂਟ ਹੋਰ ਸੀਗਾ ਕਿ ਵੀਡੀਓ ਜਿਹੜੀ ਇੰਗਲਿਸ਼ ਵਿੱਚ ਕਿਉਂ ਤੁਸੀਂ ਮਤਲਬ ਬੋਲ ਰਹੇ ਹੋ?
ਹਾਂ, ਉਹ ਕੋਈ ਮਤਲਬ YouTube ਦਾ ਜਿਹੜਾ ਅਪਡੇਟ ਆਇਆ ਵਾ, ਉਹਦੇ ਕਰਕੇ ਵੀਡੀਓ ਜਿਹੜੀ ਆ ਆਟੋ ਡਬਿੰਗ ਹੋ ਜਾਂਦੀ ਆ। ਉਹਦਾ ਵੀ ਇੱਕ ਮੈਂ ਤੁਹਾਨੂੰ ਹਾਲ ਦੱਸਦਾ ਵਾਂ। ਆਹ ਵੇਖੋ ਹੁਣ ਆਹ ਵੀਡੀਓ ਆ ਮਾਸੀ ਹੁਣਾਂ ਦੀ, ਇਹ ਵੇਖੋ ਇੰਗਲਿਸ਼ 'ਚ ਚੱਲਣ ਡਈ ਆ। ਤੇ ਆਹ ਸੈਟਿੰਗ ਤੇ ਜਾਣਾ ਵਾ, ਸੈਟਿੰਗ ਤੇ ਜਾ ਕੇ ਤੇ ਆਹ ਵੇਖੋ ਆਟੋ ਟਰੈਕ ਲਿਖਿਆ ਵਾ, ਇਹਨੂੰ ਪੰਜਾਬੀ 'ਚ ਕਰ ਲੈਣਾ ਵਾ ਤੇ ਆਹ ਵੀਡੀਓ ਪੰਜਾਬੀ 'ਚ ਹੋ ਗਈ।
ਚੱਕਰ ਦਾ ਦੱਸ ਦੇਣਾ ਥੋੜ੍ਹਾ।
ਹਾਂ, ਮੈਂ ਦੱਸਤਾ ਵਾ। ਆਹ ਬਿਲਕੁਲ ਉੱਪਰ ਨਾਲ ਆਉਂਦਾ ਵਾ ਸੈਟਿੰਗ ਦਾ ਆਪਸ਼ਨ, ਉੱਤੇ ਸੈਟਿੰਗ ਬਣੀ ਹੁੰਦੀ ਗੋਲ ਜੀ, ਉੱਤੇ ਨੱਪਣਾ ਵਾ, ਉੱਥੇ ਆਟੋ ਟਰੈਕ ਲਿਖਿਆ ਆ ਜਾਣਾ ਵਾ ਜਾਂ ਆਟੋ ਡਬਿੰਗ ਵਗੈਰਾ ਲਿਖਿਆ ਆਉਣਾ ਵਾ, ਉੱਤੇ ਕਲਿੱਕ ਕਰਕੇ ਉਹਨੂੰ ਪੰਜਾਬੀ 'ਚ ਕਰ ਲੈਣਾ।
ਬੜੇ ਭੈਣ ਭਰਾਵਾਂ ਦੇ ਕਮੈਂਟ ਆਉਣ ਡਏ ਸੀ ਤੇ ਸਾਨੂੰ ਵੀ ਪਹਿਲਾਂ ਨਾ ਸਮਝ ਨਹੀਂ ਸੀ ਆਉਣ ਡਈ ਕਿ ਸਾਨੂੰ ਪਹਿਲਾਂ ਪਹਿਲਾਂ ਇੰਝ ਲੱਗਿਆ ਕਿ ਜਿਵੇਂ ਕਿ ਸਾਡੇ ਚੈਨਲਾਂ ਦੇ ਉੱਤੇ ਸਾਡੇ ਫੋਨ ਦੇ ਉੱਤੋਂ ਕੋਈ ਹੋ ਗਿਆ। ਫਿਰ ਹੌਲੀ ਹੌਲੀ ਅਸੀਂ ਦੇਖਿਆ ਜਦੋਂ ਬਾਕੀਆਂ ਚੈਨਲਾਂ ਤੇ ਵੀ ਆ, ਤੇ ਪਿੱਛੋਂ ਹੀ ਆ ਫੋਨ ਦੇ ਉੱਤੇ ਹੈਗਾ ਵਾ ਆਪਸ਼ਨ ਕਿ ਤੁਸੀਂ ਆਪਣੇ ਫੋਨ ਦੇ ਉੱਤੋਂ ਭਾਸ਼ਾ ਨੂੰ ਚੇਂਜ ਕਰ ਸਕਦੇ ਹੋ। ਬਾਕੀ ਵੇਖੋ ਅੱਗੇ ਤੋਂ ਅੱਗੇ YouTube ਵਾਲੇ ਇਸ ਚੀਜ਼ ਨੂੰ ਆਪੇ ਕਵਰ ਕਰਨਗੇ।
ਜਦੋਂ ਮੈਨੂੰ ਪਤਾ ਲੱਗਾ ਨਾ ਵੀ ਅਸੀਂ ਅੰਗਰੇਜ਼ੀ ਮਾਰਨ ਡਏ ਆ, ਤੇ ਮੈਂ ਬੜਾ ਸੋਚ ਸਮਝ ਕੇ ਜਵਾਬ ਦਿੱਤਾ ਭਾਬੀ ਹੁਣਾਂ ਨੂੰ। ਮੈਂ ਕਿਹਾ ਚਲੋ ਸ਼ੁਕਰ ਪਰਮਾਤਮਾ ਦਾ, ਅਸੀਂ ਤਰੱਕੀ ਕਰ ਗਏ ਆ, ਸਾਡੇ ਅੰਗਰੇਜ਼ੀ ਵੀਡੀਓ ਵੇਖਣ ਲੱਗ ਗਏ ਆ,
ਸਾਡੇ ਚੈਨਲ ਤਰੱਕੀ ਕਰ
ਹੈਂ। ਤੇ ਉਹ ਜਦੋਂ ਹੁਣ ਬਾਅਦ ਚ ਪਤਾ ਲੱਗਾ ਵੀ ਹੌਲੀ ਹੌਲੀ ਸਾਰੇ ਚੈਨਲਾਂ ਤੇ ਆਈ ਜਾਣ ਡਿਆ, ਮੈਂ ਨਹੀਂ ਤਰੱਕੀ ਨਹੀਂ ਕੀਤੀ ਆ ਕੋਈ।
ਬਾਕੀ ਇਹ ਆ ਵੀ ਇਹ ਕੋਈ ਇਹ ਨਹੀਂ ਆ ਵੀ ਪੱਕਾ ਲੱਗਾ ਰਹੂਗਾ, ਇਹਦਾ ਕੋਈ ਨਾ ਕੋਈ ਹੱਲ ਹੈਗਾ ਵਾ ਤੇ ਉਹ ਜ਼ਰੂਰ ਕਰਾਂਗੇ ਪੱਕਾ ਹੱਲ, ਮਤਲਬ ਜਿਹੜਾ ਕਿ ਪੰਜਾਬੀ 'ਚ ਆਵੇ।
ਉਧਰੋਂ YouTube ਹੈਗਾ ਵਾ।
ਸਾਨੂੰ ਵੀ ਇਸ ਚੀਜ਼ ਦੀ-
ਕਿਉਂਕਿ ਕਈਆਂ ਨੂੰ ਨਹੀਂ ਪਤਾ ਲੱਗਣਾ, ਮੈਨੂੰ ਪਤਾ ਵਾ ਵੀ ਕਿੱਥੋਂ ਜਾ ਕੇ ਪੰਜਾਬੀ 'ਚ ਕਰਨੀ ਆ ਵੀਡੀਓ।
ਸਾਨੂੰ ਵੀ ਇਸ ਚੀਜ਼ ਦੀ ਟੈਨਸ਼ਨ ਹੈਗੀ ਆ ਨਾ, ਵੀਡੀਓ ਪਾਈ ਦੀ ਤੇ ਆਖੀਦਾ ਕਿ ਸਾਰੇ ਭੈਣ ਭਰਾ ਵੇਂਦੇ ਆ ਤੇ ਇਦਾਂ ਫਿਰ
ਹਾਂ, ਹਾਂ।
ਕਈਆਂ ਨੂੰ ਪੰਜਾਬੀ 'ਚ ਹੁੰਦੀ ਆ, ਕਈਆਂ ਨੂੰ ਇੰਗਲਿਸ਼ 'ਚ ਹੁੰਦੀ ਆ, ਥੋੜਾ ਹੋਇਆ।
ਸਾਡੇ ਆਪਣੇ ਫੋਨਾਂ ਤੇ ਵੀ ਹੋ ਜਾਂਦੀ ਕਈ ਵਾਰੀ।
ਹੂੰ, ਹੂੰ।
ਅੱਛਾ, ਤੁਸੀਂ ਇਹਨਾਂ ਦਾ ਅਚਾਰ ਤੇ ਪਾਤਾ, ਆਪਾਂ ਸਾਨੂੰ ਪਾ ਕੇ ਦੋ ਨਾ, ਤਾਂ ਹੀ ਆ ਫਿਰ ਹਨਾ ਵੀ।
ਅਚਾਰ ਹੀ ਅਚਾਰ ਹੀ ਮੈਂ ਮਸ਼ਹੂਰ ਹੋ ਗਿਆ ਹਨਾ।
ਹੋਰ।
ਵਧੀਆ ਲੱਗਦਾ।
ਅਚਾਰ ਹੀ ਤੇ ਇੱਕ ਇਦਾਂ ਦੀ ਚੀਜ਼ ਹੈ ਕਿ ਕਿਸੇ ਵੇਲੇ ਦਾਲ ਸਬਜ਼ੀ ਲਾਈਟ ਵੀ ਹੋਵੇ ਤੇ ਅਚਾਰ ਨਾਲ ਮਜ਼ਾ ਆ ਜਾਂਦਾ।
ਤੇ ਹਾਂ, ਟੇਸਟ ਬਣ ਜਾਂਦਾ ਸਬਜ਼ੀ ਦਾ।
ਨਾਲੇ ਨਿੰਬੂ, ਅਦਰਕ ਤੇ ਹਰੀ ਮਿਰਚ ਦਾ ਅਚਾਰ ਜਿਹੜਾ
ਹੂੰ।
ਹਾਂ।
ਸਾਡੇ ਘਰ ਤੇ ਸਾਰੇ ਬੜਾ ਪਸੰਦ ਕਰਦੇ।
ਮੈਂ ਵੀ ਵੀਡੀਓ ਭਾਬੀ ਜੀ ਜਦੋਂ ਮੈਂ ਪਾਈ ਨਾ, ਤੇ ਸ਼ਾਇਦ ਵੀਰ ਜੀ ਨੇ ਵੇਖੀ ਹੋਣੀ ਹੈ ਨਾ, ਤਾਂ ਹੀ ਲੈ ਕੇ ਆਏ ਸਮਾਨ।
ਹੂੰ।
ਤੇ ਮੈਨੂੰ ਵੀ ਕਿਸੇ ਭਰਾ ਨੇ, ਵੀਰ ਨੇ ਕਮੈਂਟ ਕੀਤਾ ਸੀ ਕਿ ਭੈਣ ਜੀ ਮੈਂ ਇਕੱਲਾ ਘਰ 'ਚ, ਕੋਈ ਬਣਾਉਣ ਵਾਲਾ ਨਹੀਂ ਮੇਰੇ ਘਰੇ ਹੈਗਾ।
ਹੂੰ
ਹੂੰ।
ਹੂੰ।
ਬੜਾ ਹੀ ਸੌਖਾ ਤਰੀਕਾ ਲੱਗਾ ਵੀ ਤੇਲ ਵੀ ਨਹੀਂ ਪੈਣਾ,
ਤੇ ਹਾਂ
ਹਾਂਜੀ।
ਕੱਲਾ ਲੂਣ ਤੇ ਹਲਦੀ ਪੈਣੀ ਆ, ਜਾਂ ਮਾੜੀਆਂ ਮੋਟੀਆਂ ਕਾਲੇ ਮਿਰਚਾਂ ਤੇ ਘਰੇ ਹੁੰਦੀਆਂ ਹੀ ਆ, ਉਹ ਤੇ ਆਪਣੀ ਮਰਜ਼ੀ ਹੈ ਨਾ ਕੀ ਕੀ ਪਾ ਸਕਦੇ ਆਪਾਂ।
ਹਾਂ ਹਾਂ ਹਾਂ।
ਉਹ ਕਹਿੰਦਾ ਬੜਾ ਸੌਖਾ ਜਿਹਾ ਤਰੀਕਾ ਲੱਗਾ, ਮੈਂ ਜ਼ਰੂਰ ਬਣਾਵਾਂਗਾ। ਤੇ ਸੱਚੀ ਵਾਲੀ ਗੱਲ ਆ, ਅਸੀਂ ਬਣਾਇਆ, ਖਰਾਬ ਹੋਣ ਦਾ ਨਾਂ ਹੀ ਨਹੀਂ ਆ, ਬਸ ਗਿੱਲਾ ਚਮਚਾ ਨਾ ਲੱਗੇ।
ਪਾਉਂਦੇ ਚਲੋ ਸਾਰੇ ਭੈਣ ਭਰਾ ਆਪੋ ਆਪਣੀਆਂ ਰਸੋਈਆਂ ਵਿੱਚ ਅਚਾਰ ਪਾਉਂਦੇ ਆ, ਬਣਾਉਂਦੇ ਵੀ ਆ, ਸਾਰੇ ਖਾਂਦੇ ਵੀ ਆ ਭੈਣ ਭਰਾ।
ਲੱਗੇ ਹਾਂ। ਹਾਂ, ਅਲੱਗ ਵਾ, ਹਾਂ ਹਾਂ ਹਾਂ।
ਬਸ ਥੋੜਾ ਜਿਹਾ ਤਰੀਕਾ ਹੀ ਅਲੱਗ-ਅਲੱਗ ਵਾ, ਹਨਾ, ਤੇ ਤਰੀਕਾ ਵੱਖ ਹੋਣ ਨਾਲ ਕਈ ਵਾਰੀ ਬੜੀ ਵਧੀਆ ਵੀ ਚੀਜ਼ ਬਣ ਜਾਂਦੀ, ਟੇਸਟ ਵੀ ਅਲੱਗ-ਅਲੱਗ ਹੁੰਦਾ।
ਤੇ ਪਰ ਜਦੋਂ ਇਹ ਭੈਣ ਆਉਂਦੀ ਉਦੋਂ ਤਾਂ ਪਤਾ ਨੀ ਕੀ ਕੁਛ ਬਣਾ ਦਿੰਦੀ ਆ, ਮੁੜ ਕੇ ਬਿਮਾਰ ਵੀ ਹੋ ਜਾਣੇ ਖਾ ਖਾ ਕੇ। ਉਹਦਾ ਟੇਸਟ ਕੱਲ ਆਲੂ ਵਾਲੇ ਪਰੌਂਠੇ 'ਚ ਮਰਿੰਗਾ ਪਾਇਆ ਸੀ, ਸਾਨੂੰ ਤੇ ਐਨ ਪਚਿਆ, ਪਰ ਗੌਰਵ ਨੂੰ ਨੀ ਪਚੇ।
ਹੁਣ ਤਲੀਆਂ ਚੀਜ਼ਾਂ ਆਪਾਂ ਹੀ ਘੱਟ ਬਣਾ ਲੈਂਦੇ ਆ।
ਗੌਰਵ ਤੇ ਉਦਾਂ
ਹੂੰ, ਉਹਨੂੰ
ਹਾਂ, ਗੌਰਵ ਵਿਚਾਰਾ।
ਹੀ ਥੋੜੇ ਜਿਹਾ ਹੋਇਆ ਨਾ।
ਪਹਿਲਾਂ ਕੋਈ ਦਿੱਕਤ ਆ ਨਾ।
ਹਾਂ, ਤੇ ਸਾਨੂੰ ਖਾਣ ਨੂੰ ਵਧੀਆ ਵਧੀਆ ਚੀਜ਼ਾਂ ਮਿਲਦੀਆਂ, ਜਿੱਦਾਂ ਸਮੋਸੇ ਹੋ ਗਏ, ਟਿੱਕੀਆਂ ਹੋ ਗਈਆਂ। ਆਹ ਹੁਣ ਪਤਾ ਨੀ ਕੀ ਆਂਦਾ, ਟਿੱਕੇ ਦਾ ਅਚਾਰ ਕਾਹਦਾ?
ਸੋਇਆ ਨਹੀਂ, ਸੋਇਆ ਟਿੱਕਾ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਅਸਲ ਵਿੱਚ ਨਾ ਮੇਰੀ ਜਿਹੜੀ ਗੱਲ ਵਾ ਨਾ ਇਹ ਸੀਗੀ ਕਿ ਤੁਸੀਂ ਕਹਿਣ ਡੇ ਨਾ ਅਚਾਰ, ਅਚਾਰ ਜਿਹੜਾ ਇਹ ਵਾਲਾ ਵਾ ਨਾ, ਇਹਨੂੰ ਗਿੱਲਾ ਹੱਥ ਨਾ ਲੱਗੇ ਬਸ।
ਹੂੰ ਹੂੰ ਹੂੰ। ਹਾਂ, ਫਿਰ ਵਧੀਆ ਰਹਿੰਦਾ।
ਕੋਈ ਵੀ ਅਚਾਰ ਨੂੰ ਗਿੱਲਾ ਹੱਥ ਨਾ ਲੱਗੇ।
ਹਾਂ, ਨਾ ਆਟੇ ਵਾਲਾ।
ਹਾਂ, ਨਾ ਆਟੇ ਵਾਲਾ, ਤੇ ਆਪਣੇ ਆਪ ਹੀ ਸਾਰਾ ਕੁਝ ਵਧੀਆ ਵਾ।
ਹੂੰ। ਵਧੀਆ ਰਹਿੰਦਾ।
ਹਾਂਜੀ ਭੂਈ, ਹੁਣ ਚਾਹ ਦੀ ਡਿਊਟੀ ਲੱਗ ਗਈ ਤੁਹਾਡੀ?
ਹਾਂਜੀ।
ਸਾਰਾ ਮਿਕਸਚਰ ਕੱਟ ਲਿਆ ਤੁਸੀਂ?
ਮਿਕਸਚਰ ਤੇ ਫਿਰ ਹੁਣ ਪੁੱਤ ਕੱਟਣਾ ਹੀ ਪੈਣਾ ਸੀਗਾ ਜਦੋਂ ਸਮਾਨ ਲਿਆ ਕੇ ਦਿੱਤਾ।
ਹਾਂਜੀ।
ਹੂੰ, ਸਵਾਦ ਨਾਲ ਖਾਣਾ ਵੀ ਤੇ ਤੁਸੀਂ ਆ।
ਹਾਂਜੀ।
ਨਿੰਬੂ ਲਿਆਂਦੇ ਦਿੱਤੇ ਆ, ਨਿੰਬੂਆਂ ਦੇ ਕਰ ਲਏ ਪੀਸ।
ਅੱਛਾ।
ਤੇ ਆਹ ਵਾਲੀ ਜਿਹੜੀ ਮਿਰਚ ਇੱਕ ਖਾ ਲੇਂਗੀ ਕੱਲੀ?
ਨਾ ਨਾ।
ਨਹੀਂ, ਇਹ ਪੁੱਤ ਕੌੜੀ ਨਹੀਂ ਹੁੰਦੀ, ਬੜੀ ਸਵਾਦ ਲੱਗਦੀ ਹੈ।
ਅੱਛਾ।
ਇਹਦੇ ਪਕੌੜੇ ਵੀ ਬੜੇ ਵਧੀਆ ਬਣ ਜਾਂਦੇ, ਬਣਾਵਾਂਗੇ ਇੱਥੇ ਹੀ ਆ ਮੈਂ ਜੀ।
ਹਮ। ਠੀਕ ਆ।
ਤੇ ਅਦਰਕ ਵਿੱਚ ਪਾ ਲੈਂਦੇ, ਠੀਕ ਹੈ।
ਹਾਂਜੀ।
ਮਸਾਲਾ ਜਿਹੜਾ ਆਪਾਂ ਰੈਡੀ ਕਰ ਲਿਆ।
ਸਾਰਾ ਕੁਝ ਕਰ ਲਿਆ ਰੈਡੀ?
ਹੋਰ।
ਅੱਛਾ। ਨਹੀਂ ਬਲਿਆ ਜੇ?
ਮੈਂ ਨਹੀਂ ਬਲ ਗਿਆ।
ਬਲ ਗਿਆ।
ਮੈਂ ਆਪਣੇ ਪੁੱਤ ਘਰੇ ਜਿਹੜਾ ਅਚਾਰ ਅੱਗੇ ਵੀਡੀਓ ਪਾਈ ਬਣਾ ਕੇ, ਉਹਦੇ ਵਿੱਚ ਮੈਂ ਬਿਲਕੁਲ ਵੀ ਤੇਲ ਨਹੀਂ ਵਰਤਿਆ ਤੇ ਅਚਾਰ ਬਿਲਕੁਲ ਠੀਕ ਠਾਕ ਵਧੀਆ ਆਰਾਮ ਨਾਲ, ਦੀ ਸੈਲਫ ਲਾਈਫ ਵੀ ਸਹੀ ਆ।
ਅੱਛਾ। ਓਕੇ।
ਇਹਦੇ ਵਿੱਚ ਮੈਂ ਵਿਨੇਗਰ ਵੀ ਨਹੀਂ ਪਾਇਆ, ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਵਾਂਗੇ ਤੇ ਬੜਾ ਸੋਹਣਾ ਟਾਈਮ ਕੱਢ ਗਿਆ।
ਅੱਛਾ। ਠੀਕ ਆ।
ਹੂੰ, ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਤੇਲ ਪਾਉਣਾ ਥੋੜਾ।
ਠੀਕ।
ਤੈਨੂੰ ਕਿਹੜਾ ਅਚਾਰ ਪਸੰਦ ਖਾਣਾ?
ਨਹੀਂ, ਘੱਟ ਵੱਧ ਚਾਰ।
ਘੱਟ ਵੱਧ ਅਚਾਰ, ਉਹ ਕਿਹੜਾ ਅਚਾਰ ਵਾ?
ਨਹੀਂ, ਮੈਂ ਘੱਟ ਵੱਧ ਖਾਂਦੀ ਕਹਿ ਤਾ ਭਾਵ ਘੱਟ ਵੱਧ ਚਾਰ।
ਨਹੀਂ, ਮੈਂ ਪੁੱਛਿਆ ਕਿ ਤੁਹਾਨੂੰ ਕਿਹੜਾ ਪਸੰਦ ਵਾ ਅਚਾਰ, ਤੇ ਤੁਸੀਂ ਬੋਲਿਆ ਕਿ ਮੈਨੂੰ ਘੱਟ ਵੱਧ ਦਾ ਅਚਾਰ।
ਨਹੀਂ, ਘੱਟ ਵੱਧ ਨਹੀਂ, ਕਿ ਮੈਨੂੰ ਪਸੰਦ ਆ ਕੋਈ ਵੀ ਨਹੀਂ ਆ।
ਹੂੰ। ਅੱਛਾ।
ਹੂੰ।
ਕੋਈ ਵੀ ਨਹੀਂ ਗਾ।
ਕੋਈ ਵੀ ਨਹੀਂ। ਅਸੀਂ ਬਾਹਰ ਦੀ ਚੀਜ਼ਾਂ ਖਾਣੇ ਗਿੱਜੇ ਨਾ ਹਜੇ।
ਨਹੀਂ ਪੁੱਤ, ਬਾਹਰ ਦੀਆਂ ਚੀਜ਼ਾਂ ਨਹੀਂ ਨਾ ਸਹੀ ਹੈਗੀਆਂ।
ਹਟਣ। ਹਾਂਜੀ।
ਗਿੱਜੇ ਤੁਸੀਂ ਹੈਗੇ, ਪਰ ਉਹ ਗੌਰਵ ਨੂੰ ਛੱਡਣੀਆਂ ਪੈਂਦੀਆਂ ਨਾ, ਉਹ ਵੀ ਬਹੁਤ ਬਾਹਰ ਦਾ ਖਾਂਦਾ ਸੀ।
ਹਾਂਜੀ। ਬਹੁਤ। ਹੁਣ ਨੀ ਮੂੰਹ ਲਾਉਂਦਾ ਬਾਹਰ ਨੂੰ ਮਾਸਾ ਵੀ।
ਹੂੰ। ਲਾਊਗਾ ਵੀ ਨਹੀਂ।
ਇਹ ਕੀ ਪਾਇਆ ਭਈ ਹੁਣ ਆਪਾਂ ਮਸਾਲਾ?
ਇਹ ਪੁੱਤ ਵਿੱਚ ਸਾਰੇ ਮਸਾਲੇ ਬਾਅਦ ਚ ਦੱਸ ਦਿੰਦੇ ਆ ਆਪਾਂ।
ਅੱਛਾ।
ਇਹਦੇ ਵਿੱਚ ਪਾਇਆ ਆ ਧਨੀਆ, ਲੌਂਗ, ਕਾਲੀ ਮਿਰਚ, ਅਜਵਾਇਨ, ਹੂੰ, ਤੇ ਰਾਈ, ਜਿਹਨੂੰ ਆਪਾਂ ਸਰੋਂ ਵੀ ਕਹਿੰਦੇ ਹਾਂ, ਸਰਸੋਂ ਵੀ ਕਹਿੰਦੇ ਹਾਂ, ਤੇ ਕਲੌਂਜੀ ਆ, ਕਾਲਾ ਲੂਣ ਆ, ਮੇਥੇ ਆ।
ਅੱਛਾ। ਹਾਂਜੀ। ਹਾਂ।
ਇਹਦੇ ਵਿੱਚ ਪਾਵਾਂਗੇ ਆਪਾਂ ਲਾਲ ਮਿਰਚ,
ਠੀਕ।
ਲਾਲ ਮਿਰਚ ਦਾ ਪਾਊਡਰ।
ਠੀਕ।
ਵੱਡੇ ਪਾਪਾ ਨੂੰ, ਯਾਨੀ ਕਿ ਵੀਰ ਜੀ ਨੂੰ, ਤੇਰੇ ਵੱਡੇ ਪਾਪਾ ਨੂੰ ਲਾਲ ਮਿਰਚ ਖਾਣੀ ਪਸੰਦ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਹਰੀਆਂ ਤਾਂ ਹੈ ਹੀ ਆ ਵਿੱਚ। ਹੂੰ। ਅਦਰਕ ਨੂੰ ਥੋੜਾ ਜਿੰਨਾ ਸੇਕ ਲਵਾਉਣਾ, ਮਤਲਬ ਜ਼ਿਆਦਾ ਨਹੀਂ।
ਹਾਂਜੀ।
ਵੈਸੇ ਤੇ ਇਹਨੂੰ ਧੋ ਕੇ ਧੁੱਪੇ ਪਾ ਲਿਆ ਸੀਗਾ, ਜਿਹੜਾ ਥੋੜਾ ਜਿਹਾ ਮੋਇਸਚਰ ਇਹਦਾ ਖਤਮ ਹੋ ਜੇ, ਉਹ ਵੀ ਬਿਨਾਂ ਤੇਲ ਤੋਂ। ਤੇ ਮਿਰਚਾਂ ਨੂੰ ਆਪਾਂ ਜਿਹੜਾ ਸੇਕ ਨਹੀਂ ਗਾ ਲਵਾਉਣਾ, ਮਿਰਚਾਂ ਇਸੇ ਤਰੀਕੇ ਦੇ ਨਾਲ ਹੀ ਪਾ ਦੇਣੀਆਂ, ਕਿਉਂਕਿ ਧੋ ਕੇ ਤੇ ਸੁੱਤੇ ਆ ਧੁੱਪੇ ਸੁਕਾ ਲਈਆਂ ਸੀਗੀਆਂ। ਠੀਕ ਆ।
ਠੀਕ।
ਮੈਂ ਇੱਕ ਚੀਜ਼ ਵਿੱਚੋਂ ਭੁੱਲ ਗਈ ਆ, ਵੀਡੀਓ ਤੁਸੀਂ ਬਣਾ ਰਹੇ ਹੋ ਮੇਰੀ, ਦੱਸ ਕੇ ਮੈਂ ਕਿਹੜੀ ਚੀਜ਼ ਭੁੱਲ ਭੁੱਲੀ ਹੋਵਾਂਗੀ?
ਹਾਂਜੀ। ਲੂਣ ਮਿਰਚ ਮਸਾਲਾ ਪਾਉਣਾ?
ਨਹੀਂ, ਲੂਣ ਮਿਰਚ ਮਸਾਲਾ ਨਹੀਂ,
ਹਾਂਜੀ।
ਲੂਣ ਮਿਰਚ ਮਸਾਲਾ ਤੇ ਪਾ ਲਿਆ ਵਾ। ਉਹ ਕਿਹੜੀ ਚੀਜ਼ ਵਿੱਚੋਂ ਇੱਕ ਤੈਨੂੰ ਘੱਟ ਲੱਗਦੀ ਆ?
ਘੱਟ ਲੱਗਣ ਦੀ।
ਮੈਂ ਤੇਰਾ ਦਿਮਾਗ ਚੈੱਕ ਕਰਨਾ। ਹੂੰ।
ਆ ਇਹ 'ਚ ਨਹੀਂ ਪਾਉਣਾ? ਨਹੀਂ।
ਹਜੇ ਵੀ ਨਹੀਂ ਪਤਾ ਲੱਗਿਆ? ਹੂੰ।
ਊਹੂੰ।
ਨਹੀਂ ਲੱਗਾ?
ਨਾ।
ਸੱਚੀ ਨਹੀਂ ਲੱਗਾ? ਵੇਖ ਕੇ ਵੀ ਨਹੀਂ ਲੱਗਾ ਕਿ ਕਿਹੜੀ ਚੀਜ਼ ਭੂਈ ਜਿਹਦੇ ਵਿੱਚ ਨਹੀਂ ਹੈਗੀ ਮੈਨੂੰ ਲੱਗਦਾ।
ਦਾਲ ਦੂਲ ਵਗੈਰਾ ਕੋਈ?
ਹੂੰ।
ਦਾਲ ਦੂਲ ਵਗੈਰਾ ਕੋਈ ਨਹੀਂ? ਇਹ ਕੀ ਪਾਇਆ ਹੁਣ?
ਮੇਥੇ।
ਅੱਛਾ।
ਹੂੰ। ਕਲੌਂਜੀ, ਕਾਲਾ ਨਮਕ
ਤੇ ਕਾਲਾ ਲੂਣ।
ਠੀਕ ਆ।
ਹਾਂਜੀ।
ਤੇ ਮੈਂ ਹਲਦੀ ਨਹੀਂ ਪਾਈ ਤੇ ਵੇਲਾ ਤੂੰ ਮੈਨੂੰ ਰੰਗ ਵੇਖ ਕੇ ਦੱਸਿਆ ਕਿ ਭੂਈ ਤੁਸੀਂ ਹਲਦੀ ਨਹੀਂ।
ਹਾਏ ਨਹੀਂ, ਮੈਂ ਅਚਾਰ ਬਣਾਇਆ ਹੀ ਨਹੀਂ ਅਸਲ 'ਚ, ਨਾ ਪਤਾ ਪੁਤਾ ਕਿੱਦਾਂ ਕੁੱਦਾਂ ਬਣਦਾ।
ਮੈਂ ਕਲਰ ਵੇਖ ਕੇ ਸਿਮਰਨ ਕੁਝ ਨਾ ਕੁਝ ਗੈਸ ਕਰੂਗੀ ਕਿ ਭੂਈ ਤੁਸੀਂ ਆਹ ਚੀਜ਼ ਵਿੱਚ ਪਾਉਣੀ ਭੁੱਲ ਗਏ ਜੇ।
ਜੇ ਪਤਾ ਹੋਊਗਾ ਤਾਂ ਦੱਸਾਂਗੇ।
ਹੂੰ।
ਪਤਾ ਹੋਊ ਦੱਸਾਂਗੇ ਕਿ।
ਮੰਨ ਲਾ ਕਿ ਹੁਣ ਮੈਂ ਤੇਰੇ ਸਾਹਮਣੇ ਬਣਾਇਆ, ਤੂੰ ਸਿੱਖ ਹੀ ਲਿਆ ਆ।
ਹਾਂਜੀ।
ਠੀਕ ਆ। ਮਿਰਚਾਂ ਵੈਸੇ ਭਰ ਕੇ ਵੀ ਪਾਈ ਦੀਆਂ ਵਾ, ਲੇਕਿਨ ਇਹ ਜਿਹੜਾ ਜਦੋਂ ਇਹਨੇ ਮਤਲਬ ਆਪਣਾ ਰਸਾ ਛੱਡ ਦੇਣਾ ਨਾ, ਜਿਹੜੇ ਆਪਾਂ ਨਿੰਬੂ ਕੱਟ ਕੇ ਪਾਏ ਨਾ, ਇੱਕ ਦੋ ਦਿਨ ਚ ਇਹਨੇ ਆਪਣਾ ਰਿਲੀਜ਼ ਕਰ ਦੇਣਾ ਇਹਦੇ ਵਿੱਚ ਰਸ, ਤੇ ਉਹ ਮਸਾਲੇ ਜਿਹੜੇ ਸਾਰੇ ਆਪਣੇ ਆਪ ਇਹਦੇ ਵਿੱਚ ਭਰ ਜਾਣੇ।
ਹਾਂਜੀ। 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 ਅੱਛਾ ਅੱਛਾ।
ਠੀਕ ਆ।
ਹਾਂਜੀ।
ਤੇ ਜੇ ਆਪਾਂ ਭਰ ਕੇ ਪਾਉਣਾ ਹੋਵੇ ਫਿਰ ਆਪਾਂ ਕੱਲੀਆਂ ਮਿਰਚਾਂ ਦਾ ਭਰ ਕੇ ਵੀ ਪਾ ਸਕਦੇ ਆ।
ਠੀਕ ਆ।
ਹੁਣ ਦੋ ਤਿੰਨ ਮਿੰਟ ਰਹਿਣ ਦਿੰਦੇ ਆ, ਠੰਡਾ ਮਾੜਾ ਜਿਹਾ ਹੁੰਦਾ ਤੇ ਡੱਬੇ 'ਚ ਪਾ ਲੈਂਦੇ ਆ। ਠੀਕ ਆ।
ਠੀਕ।
ਵੇਖਣ ਨੂੰ ਆਉਂਦਾ ਮੂੰਹ 'ਚ ਪਾਣੀ?
ਆਉਂਦਾ ਕਿ।
ਹੂੰ।
ਸਮੈਲ ਹੀ ਆ ਗਈ ਆ ਅਜੇ ਤੇ।
ਹੁਣ ਮੈਂ ਮਤਲਬ ਸਿਖਾਉਣ ਡਈ ਤੇ ਸਮਝ ਲਾ ਕਿ ਤੂੰ ਸਿੱਖਣ ਡਈ ਆ।
ਹਾਂਜੀ। ਠੀਕ ਆ।
ਤੇ ਜਦੋਂ ਤੂੰ ਥੋੜੀ ਵੱਡੀ ਹੋ ਗਈ ਤੇ ਮੈਂ ਤੇਰੇ ਕੋਲੋਂ ਬਣਵਾਇਆ ਕਰਨੀਆਂ ਚੀਜ਼ਾਂ।
ਠੀਕ ਠੀਕ, ਕੋਈ ਨੀ।
ਹੂੰ।
ਕੋਈ ਨੀ।
ਠੀਕ ਠੀਕ, ਕੋਈ ਨਹੀਂ, ਮਤਲਬ ਸੱਚੀ ਸੱਚੀ ਸਿੱਖਣੀਆਂ ਪੈਣੀਆਂ ਪੁੱਤ, ਪੜ੍ਹ ਜਿੰਨਾ ਮਰਜ਼ੀ ਲਓ, ਕੰਮ ਜਿਹੜਾ ਵਾ ਕੋਈ ਨਾ ਕਰਨਾ ਹੀ ਪੈਂਦਾ ਆ।
ਕੋਈ ਨੀ, ਸਿੱਖਾਂਗੇ।
ਬਾਕੀ ਮਸਾਲੇ ਜਿਹੜੇ ਆ ਅਸੀਂ ਆਪਣੇ ਲੋੜ ਦੇ ਅਨੁਸਾਰ ਜਿੰਨੇ ਜ਼ਰੂਰਤ ਹੀ ਪਾ ਲਏ ਆ। ਹਰ ਇੱਕ ਨੂੰ ਵੈਸੇ ਪਤਾ ਹੀ ਆ ਕਿ ਇਹਦੇ ਵਿੱਚ ਆਪਾਂ ਕਿੰਨੀ ਕੁ ਚੀਜ਼ ਐਡ ਕਰਨੀ ਹੁੰਦੀ ਹੈ, ਹਨਾ।
ਕਈ ਘੱਟ ਖਾਂਦੇ, ਕਈ ਵੱਧ ਖਾਂਦੇ ਆ।
ਤੇ ਹਾਂ, ਫਿਰ ਵੀ ਚਲੋ ਮਤਲਬ ਕਿ ਆਪਣੇ ਅੰਦਾਜ਼ੇ ਦੇ ਅਨੁਸਾਰ ਹਰ ਇੱਕ ਚੀਜ਼ ਜਿਹੜੀ ਆ ਵਧੀਆ ਬਣ ਜਾਂਦੀ ਆ।
ਹਾਂਜੀ। ਕੀ ਛੁੱਟ ਗਿਆ ਭੂਈ ਜੀ?
ਭੂਈ ਜੀ ਕੋ ਛੁੱਟਿਆ ਤੇ ਕੁਝ ਨਹੀਂ ਆ।
ਹੂੰ।
ਉਹ ਵੀਰ ਜੀ ਕਹਿੰਦੇ ਆ ਕਿ ਵਿੱਚ ਥੋੜਾ ਜਿਹਾ ਤੇਲ ਜ਼ਰੂਰੀ ਹੈ, ਤੂੰ ਪਾ ਕੇ ਦੇ, ਅਸੀਂ ਬਿਨਾਂ ਤੇਲ ਤੋਂ ਨਹੀਂ ਪਾਉਣਾ।
ਅੱਛਾ।
ਤੇ ਫਿਰ ਹੁਣ ਤੇਲ ਗਰਮ ਕਰਕੇ ਤੇ ਮੈਂ ਉਹ ਵੀ ਵਿੱਚ ਪਾ ਦਿੰਦੇ ਆ। ਹੂੰ।
ਠੀਕ ਆ।
ਆਹ ਚੀਜ਼ ਛੁੱਟੀ, ਹੋਰ ਤੇ ਕੋਈ ਨਹੀਂ ਛੁੱਟਿਆ। ਠੀਕ ਹੋ ਗਿਆ ਨਾ ਪੂਰਾ?
ਹਾਂਜੀ।
ਇਹਨਾਂ ਦਾ ਵਹਿਮ ਆ ਕਿ ਸ਼ਾਇਦ ਅਚਾਰ ਖਰਾਬ ਹੋ ਜਾਊਗਾ, ਲੇਕਿਨ ਬਿਨਾਂ ਤੇਲ ਤੋਂ ਵੀ ਅਚਾਰ ਜਿਹੜਾ ਟਾਈਮ ਕੱਢ ਜਾਂਦਾ ਹੈ, ਕਿਉਂਕਿ ਇਹ ਕਿਹੜਾ ਜ਼ਿਆਦਾ ਆ।
ਹਾਂਜੀ।
ਠੀਕ ਆ।
ਹਾਂਜੀ।
ਤੇ ਮੇਰੇ ਕੋਲ ਪਤਾ ਕੀ ਛੁੱਟਿਆ ਸੀਗਾ?
ਕੀ?
ਨਿੰਬੂ ਦਾ ਕਹਾ ਹੀ ਆ ਪੀਸ ਏਦਾਂ ਹੀ ਰਹਿ ਗਿਆ, ਤੇਰੇ ਹਿੱਸੇ ਆ ਜਾਣਾ ਸੀ, ਤੇ ਤੇਰੇ ਵਰਗਾ ਹੀ ਇਹ ਗੋਲ ਮਟੋਲ ਜਿਹਾ।
ਹੋ।
ਹੂੰ। ਤੇ ਕਹਿਣਾ ਸੀ ਭੂਈ ਨੇ ਨਾ ਗਲੋਂ ਗਲਾਵਾ ਲਾ ਦਿੱਤੀ ਤੇ ਚਲ ਗਈ ਆ।
ਨਾ ਨਾ।
ਫੇਰ ਕਰ ਲਈਏ ਇਹਨੂੰ ਇੱਕ ਵਾਰੀ। ਤਾਂ ਜਿੱਦਾਂ ਤੁਸੀਂ ਰੀਲਾਂ ਸਕਰੋਲ ਕਰਦੇ ਆ ਨਾ, ਮੈਂ ਉਹਦਾ ਅਚਾਰ ਨੂੰ ਹੁਣ ਕਰਨ ਡਈ ਆ।
ਕਰ ਲਈਏ। ਹਾਂਜੀ।
ਠੀਕ ਆ।
ਹਾਂਜੀ।
ਇਹਦੇ ਵਿੱਚ ਛੁੱਟ ਗਿਆ ਸੀ ਵਿਨੀਗਰ ਵੀ।
ਠੀਕ ਆ।
ਹੂੰ।
ਪਾਇਆ ਨੀ ਅੱਗੇ।
ਵੇਲਾ ਥੋੜਾ ਜਿਹਾ ਟਾਈਮ ਰੱਖ ਕੇ ਤਾਂ ਆਪਾਂ ਇੱਧਰ ਉੱਧਰ ਗਏ ਤੇ ਉਹ ਕਹਿੰਦੇ ਕਿ ਵਿੱਚ ਤੇਲ ਵੀ ਪਾਓ। ਇੰਨੇ 'ਚ ਅਚਾਰ ਕਿੱਡੀ ਛੇਤੀ ਆਪਣਾ ਰੰਗਤ ਜਿਹੀ ਫੜਨ ਲੱਗ ਗਿਆ ਨਾ।
ਹਾਂਜੀ, ਤੇਲ ਨਾਲ ਫੜਦਾ ਛੇਤੀ ਨਾ।
ਹੂੰ। ਵਿਨੀਗਰ ਦੇ ਨਾਲ ਪੁੱਤ ਇਹ ਆ ਕਿ ਅਚਾਰ ਜਿਹੜਾ ਖਰਾਬ ਨਹੀਂ ਹੁੰਦਾ।
ਹਾਂਜੀ।
ਹੂੰ। ਤੇ ਇਹਦਾ ਟਾਈਮ ਜਿਹੜਾ ਥੋੜਾ ਵੱਧ ਜਾਂਦਾ ਵਾ, ਫੰਗਸ ਨਹੀਂ ਲੱਗਦੀ।
ਠੀਕ ਆ। ਠੀਕ।
ਵੈਸੇ ਵਿੱਚ ਨਿੰਬੂ ਪਾਏ ਆ, ਪਰ ਫਿਰ ਵੀ ਇਹਦੀ ਆਪਣੀ ਅਹਿਮੀਅਤ ਆ।
ਹਾਂਜੀ।
ਠੀਕ। ਹੁਣ ਹੋ ਗਿਆ ਕੰਪਲੀਟ।
ਕੰਪਲੀਟ ਹੋ ਗਿਆ।
ਕੰਪਲੀਟ ਤੇ ਹੋ ਗਿਆ ਵਾ, ਥੋੜਾ ਜਿਹਾ ਠੰਡਾ ਹੁੰਦਾ ਆ ਤੇ ਫਿਰ ਆਪਾਂ ਡੱਬਾ ਜਿਹੜਾ ਸਾਫ਼ ਕੀਤਾ ਆ ਤੇ ਉਹਦੇ ਵਿੱਚ ਪਾ ਲੈਂਦੇ ਆ।
ਠੀਕ। ਠੀਕ ਆ।
ਲਗਭਗ ਕੰਪਲੀਟ ਹੀ ਸਮਝੋ ਹੁਣ।
ਠੀਕ।
ਹੂੰ ਹੂੰ। ਸਵਾਦ ਆ, ਸੋਹਣਾ ਸੋਹਣਾ।
ਠੀਕ ਆ ਗਿਆ ਮੂੰਹ 'ਚ ਪਾਣੀ, ਹਾਂਜੀ। ਬਹੁਤ ਸੋਹਣਾ।
ਚੱਲ ਠੀਕ, ਹੁਣ ਠੰਡਾ ਹੁੰਦਾ ਫਿਰ ਆਪਾਂ ਡੱਬੇ 'ਚ ਪਾਉਂਦੇ ਆ ਤੇ ਤੁਸੀਂ ਖਾਣ ਵਾਲੇ ਬਣਿਓ।
ਚਲੋ ਠੀਕ ਆ। ਠੀਕ।
ਹੂੰ।